ਵੋਟ ਨੰਬਰ 40 ਮੇਰੇ ਸਾਰੇ ਹੀ ਸਤਕਾਰਯੋਗ ਮਾਤਾਵਾਂ ਭੈਣਾਂ ਨੌਜਵਾਨ ਸਾਥੀ ਵੀਰ ਮੇਰੇ ਬਜ਼ੁਰਗ ਔਰ ਸਟੇਜ ਉੱਤੇ ਵਿਰਾਜਮਾਨ ਪਾਰਟੀ ਦੇ ਸਾਰੇ ਹੀ ਦਰਜਾ ਬਦਰਜਾ ਆਦੇਦਾਰ ਸਹਿਬਾਨ ਐਮਐਲਏ ਸਹਿਬਾਨ ਔਰ ਜਿਨ੍ਹਾਂ ਦੀ ਚੋਣ ਰੈਲੀ ਨੂੰ ਹੋਰ ਪਖਾਉਣ ਦੇ ਲਈ ਤੁਸੀਂ ਪਹੁੰਚੇ ਹੋ ਮੇਰੇ ਬਹੁਤ ਹੀ ਸਤਕਾਰਯੋਗ ਮੇਰੇ ਛੋਟੇ ਵੀਰ ਬਦਨਜੀਤ ਮਹਿਤਾ ਜੀ ਨੌਜਵਾਨ ਆਗੂ ਸਾਡੇ ਵੱਡੇ ਵੀਰ ਔਰ ਪਾਰਟੀ ਦੇ ਪੁਰਾਣੇ ਲੰਮੇ ਸਮਿਆਂ ਤੋਂ ਚੰਗੇ ਮਾੜੇ ਸਮਿਆਂ ਦੇ ਸਾਥੀ ਸ਼੍ਰੀ ਅਮਰਜੀਤ ਮਹਿਤਾ ਜੀ ਸਾਰੇ ਸੇਕਾਰੀਓ ਸਾਥੀਓ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਨਮਸਕਾਰ ਸਤਿ ਸ੍ਰੀ ਅਕਾਲ ਤੁਹਾਡਾ ਸਾਰਿਆਂ ਦਾ ਦਿਲ ਦੀ ਗਰੇਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇੰਨੀ ਮੈਨੂੰ ਮਹਿਤਾ ਜੀ ਨੇ ਅਰਸਲ ਕਿਹਾ ਸੀ ਕਿ ਇੱਕ ਤਾਂਪਾ ਛੋਟੀ ਜੀ ਪਰਿਵਾਰਕ ਨੂੰ ਮਿਲਣੀ ਕਰਨੀ ਹੈ ਮੈਨੂੰ ਨਹੀਂ ਪਤਾ ਸੀ ਬਦਨ ਮੇਰੇ ਛੋਟੇ ਵੀਰ ਦੇ ਥੋੜੇ ਜਿਿਹੇ ਦਿਨਾਂ ਦੇ ਵਿੱਚ ਤੁਸੀਂ ਆਮ ਆਦਮੀ ਪਾਰਟੀ ਦਾ 41 ਨੰਬਰ ਦੇ ਇੱਕ ਵੱਡਾ ਪਰਿਵਾਰ ਹੈ ਜਿਹੜਾ ਉਹ ਬਣਾ ਲਿਆ ਮੈਨੂੰ ਛੋਟਾ ਜਿਹਾ ਪਰਿਵਾਰ ਇੱਕ ਮਿਲਲੀ ਕੇਸ ਦੇ ਇੱਕ ਵੱਡਾ ਪਰਿਵਾਰ ਤੁਸੀਂ ਬਣਾ ਲਿਆ ਸਭ ਤੁਹਾਨੂੰ ਮੁਬਾਰਕਬਾਦ ਕਾਸਰੋ ਆਵਾ ਮੇਰੇ ਰਾਣਾ ਜੀ ਜੈ ਹਾਂ ਆਵਾ ਮੇਰੇ ਰਾਣਾ ਜੀ ਜੈ ਹਾਂ ਆਵਾ ਆਮ ਆਦਮੀ ਪਾਰਟੀ ਜੈ ਹਾਂ ਆਵਾ ਆਮ ਆਦਮੀ ਪਾਰਟੀ ਜੈ ਹਾਂ ਆਵਾ ਆਮ ਆਦਮੀ ਪਾਰਟੀ ਕਹੋ ਬੋਲ ਲਓ ਜੀ ਨਾਰੇ ਨਾ ਲਾਓ ਨਾ ਨਾਰੇ ਨਾ ਲਗਾਓ ਜੀ ਲਾਈਟ ਟੁੱਟ ਜਾਂਦੀ ਹੈ ਸੋ ਸਾਥਿਓ ਮੇਰੇ ਵੀਰੋ ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹਿਣੀ ਆ ਅੱਜ ਚੋੜਾ ਅਖਾੜਾ ਜਿਹੜਾ ਉਹ ਪਸਲਾ 48 ਨੰਬਰ ਦਾ ਔਰ ਆਮ ਆਦਮੀ ਪਾਰਟੀ ਵੱਲੋਂ ਨੌਜਵਾਨ ਸਾਥੀ ਬਦੰਜੀਤ ਮਹਿਤਾ ਜੀ ਨੂੰ ਇੱਥੇ ਝਾੜੂ ਦਾ ਆਮ ਆਦਮੀ ਪਾਰਟੀ ਦਾ ਪਰਚਮ ਬੁਲੰਦ ਕਰਨ ਲਈ ਪਰਚਮ ਲਹਿਰਾਉਣ ਦੇ ਲਈ ਜੋ ਇੱਕ ਵਾਰੀ ਸੌਂਪੀ ਹੈ ਨੌਜਵਾਨ ਸਾਥੀ ਹੈ ਪੜ੍ਹਿਆ ਲਿਖਿਆ ਸਾਰੇ ਦੁਨੀਆ ਦੇ ਵਿੱਚ ਘੁੰਮੇ ਹੋਏ ਨੇ ਪਤਾ ਹੈ ਕਿ ਕਿਵੇਂ ਔਰ ਕਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਮੁੱਢਲੀਆਂ ਸਮੁਲਤਾਂ ਨੂੰ ਹੱਲ ਕੀਤਾ ਜਾਵੇ ਔਰ ਜਦੋਂ ਇਹ ਜੇ ਨੌਜਵਾਨ ਸਾਥੀ ਰਾਜਨੀਤੀ ਦੇ ਵਿੱਚ ਆਉਂਦੇ ਨੇ ਤੇ ਇੱਕ ਨਵੀਂ energy ਨਵੀਂ ਤਾਕਤ ਜਿਹੜੀ ਉਹ ਲੈ ਕੇ ਆਉਂਦੇ ਨੇ ਆਮ ਆਦਮੀ ਪਾਰਟੀ ਜਿਸ ਨੂੰ ਮੇਰੇ ਵੀਰ ਨੀਲ ਗਰਜੀ ਵਾਲ ਕਰਕੇ ਗਏ ਨੇ ਕਿ ਅੱਜ ਤੋਂ 12 ਸਾਲ ਪਹਿਲਾਂ ਅੱਜ ਦੇਹੀ ਦਿਨ 17 ਦਸੰਬਰ ਨੂੰ ਬਠਿੰਡੇ ਦੀ ਸੋਇਤਰ ਧਰਤੀ ਦੇ ਉੱਪਰ ਜਦੋਂ ਤੁਸੀਂ ਇੱਕੋ ਸ਼ਮੂ ਰਾਸ਼ ਨੂੰ ਕੀਤੀ ਸੀਗੀ ਤੇ ਅੱਜ ਕਿਸ ਤਰੀਕੇ ਦੇ ਨਾਲ ਆਰੋ ਸ਼ਰਮਾ ਸਮੁੱਚੇ ਪੰਜਾਬ ਦੇ ਵਿੱਚ ਰੌਸ਼ਨੀ ਕਰ ਰਹੀ ਹੈ ਉਹ ਅੱਜ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈਗੀ ਅੱਜ ਇਹ ਪਹਿਲੀ ਵਾਰੀ ਹੋਇਆ ਹੈ ਪਿਛਲੇ 70 ਸਾਲਾਂ ਦੇ ਵਿੱਚ ਕਿ ਹਰ ਤਾਂ ਰੁੱਤਨ ਸਾਰਿਆਂ ਨੂੰ ਬਿਜਲੀ ਮਿਲਦੀ ਹੋਵੇ ਢਾਈ ਸਾਲਾਂ ਦੇ ਵਿੱਚ 52000 ਸਰਕਾਰੀ ਨੌਕਰੀਆਂ ਬਿਨਾ ਪੈਸੇ ਤੋਂ ਬਿਨਾ ਸਰਸ਼ਾ ਤੋਂ ਮਿਲਿਆ ਹੁਣ ਕਿਸਾਨ ਵੀਰਾਂ ਨੂੰ ਜਿ ਜਿਹੜੀ ਉਹ ਬੜੀ ਬੜੀ ਹੋਵੇ ਔਰ ਜੋ ਥਰਮਲ ਪਾਵਰ ਪਲਾਂਟ ਜੋ ਪਿਛਲੇ ਸਰਕਾਰਾਂ ਨੇ ਵੇਚ ਦਿੱਤੇ ਸੀਗੇ ਉਹਨਾਂ ਨੂੰ ਮੁੜ ਕੇ ਖਰੀਦ ਲਿਆ ਜਾਵੇ ਸੋ ਬਹੁਤ ਸਾਰੀਆਂ ਟੋਲ ਪਲਾਜ਼ੇ ਨੇ ਉਹ ਖਤਮ ਕਰ ਦਿੱਤੇ ਗਏ ਸੜਕ ਸਿਰਫ ਦਾ ਫੋਰਸ ਹਰ ਸ਼ੁਰੂ ਹੋਊਗੀ ਸੋ ਇਹ ਕੰਮ ਨੇ ਜਿਹੜੇ ਕਿ ਨੌਨ ਪੋਲੀਟਿਕਲ ਪਰਿਵਾਰਾਂ ਦੇ ਵਿੱਚੋਂ ਉੱਠ ਕੇ ਮੁੰਡੇ ਕੁੜੀਆਂ ਨੇ ਸ਼ੁਰੂ ਕੀਤੇ ਕਿਉਂਕਿ ਦਿਲ ਦੇ ਵਿੱਚ ਇੱਕ ਆਗਨ ਸੀਗੀ ਦਿਲ ਦੇ ਵਿੱਚ ਇੱਕ ਜਜ਼ਬਾ ਸੀਗਾ ਕਿ ਪੰਜਾਬ ਦੇ ਲਈ ਕੁਝ ਕਰਨਾ ਹੈ ਤੇ ਅੱਜ ਉਹ ਸਰਕਾਰ ਹੁੰਦਾ ਹੋਇਆ ਸੁਪਨਾ ਪੂਰਾ ਪੰਜਾਬ ਜਿਹੜਾ ਉਹ ਦੇਖ ਰਿਹਾ ਹੈ ਇਸੇ ਤਰੀਕੇ ਦੇ ਨਾਲ ਆਪਾਂ ਬਠਿੰਡੇ ਦੇ ਸਪੋਰਟ ਦੀ ਗੱਲ ਕਰ ਲਈਏ ਤੇ ਮੈਂ ਅੱਜ ਜਿਸ ਮਕਸਦ ਲਈ ਆਇਆ ਕਿ ਤੁਹਾਡੇ ਕੋਲੇ ਵਿਸਥਾ ਅਮਰਜੀਤ ਮਹਿਤਾ ਜੀ ਕਿਉਂਕਿ ਪੂਰੀ ਪਾਰਟੀ ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾੜੀ ਤੋਂ ਲਾ ਕੇ ਸਾਰੇ ਸਤਿਕਾਰਯੋਗ ਸਾਥੀਆਂ ਦੇ ਨਾਲ ਲੀਡਰਾਂ ਦੇ ਨਾਲ ਬੜੇ ਲੰਮੇ ਸਮੇਂ ਤੋਂ ਔਫੇਕ ਕੋਲ ਚੰਗੇ ਮਾਰੇ ਸਮੂਹ ਦੇ ਨਾਲ ਉਹ ਨਿਭਦੇ ਆਏ ਨੇ ਪਾਰਟੀ ਦੇ ਨਾਲ ਖੜਦੇ ਰਹੇ ਨੇ ਪਾਰਟੀ ਦੇ ਬੜੇ ਪੁਰਾਣੇ ਤੇ ਮਹੌਦਾਰ ਸਾਥੀ ਨੇ ਔਰ ਮੈਂ ਸਮਝਦਾ ਕਿ ਉਹ ਐਸੇ ਕਰਕੇ ਮਾਣ ਆ ਜਿਹੜਾ ਉਹ ਪਾਰਟੀ ਵੱਲੋਂ ਮੇਰੇ ਵੀਰ ਬਦਲ ਜੀ ਨੂੰ ਮੈਨੂੰ ਮਿਲੇ ਕਿ ਕਿਉਂਕਿ ਅਸੀਂ ਇਹ ਨਹੀਂ ਮੰਨਕਿਤ ਹਾਂ ਦੇ ਕਿ ਇਹ ਇੱਕ ਔਰਡ ਦੀ ਲੜਾਈ ਹੈ ਇੱਕ ਮੌੜ ਦੀ ਲੜਾਈ ਨੇ ਮੇਰੇ ਸਾਥੀਓ ਮੇਰੇ ਵੀਰੋ ਮੇਰੇ ਮੁੰਡੇ ਆਲੋ ਇਹ ਇੱਕ ਸੈਮੀ ਫਾਈਨਲ ਹੈ ਜੋ ਅੱਜ ਤੋਂ ਇੱਕ ਸਾਲ ਬਾਅਦ ਤੁਹਾਡੀ ਪੂਰੀ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਣੀ ਹੈ ਇਹ ਅੱਜ 48 ਨੰਬਰ ਵਾਰਡ ਦੇ ਵਿੱਚ ਜਦੋਂ ਤੁਸੀਂ ਚਿੰਗਾਰੀ ਲਾ ਦਿਓਗੇ ਆਮ ਆਦਮੀ ਪਾਰਟੀ ਦੀ ਔਰ ਝਾੜੂ ਦੀ ਸਾਲ ਬਾਅਦ ਸਾਰੇ ਦੇ ਸਾਰੇ ਵਾਰਡ ਦੇ ਜਿਹੜੇ ਪਿਆ ਦੇ ਪਿਆ ਉਹ ਆਵਾਜ਼ ਆਦਮੀ ਪਾਰਟੀ ਦੇ ਵਿੱਚ ਜਿੱਤ ਕੇ ਕਵੰਡੇ ਦੀ ਸੇਵਾ ਕਰਨੀ ਹੈ ਇਸ ਮਕਸਦ ਲਈ ਆਇਆ ਨਾ ਤੁਸੀਂ ਮੇਰੀ ਤੁਹਾਨੂੰ ਬੇਨਤੀ ਹੈ ਸਮਾਂ ਬੋਦੋ ਦੁਕਾਨਾਂ ਸਮਾਂ ਲੈਣਾ ਤੁੰਡੇ ਤੁਸੀਂ ਕਾਫੀ ਦੇਰ ਤੋਂ ਬੈਠੇ ਹੋ ਮੈਂ ਫਾਜ਼ਿਲਕਾ ਦੇ ਵਿੱਚ ਕਾਫੀ ਪ੍ਰੋਗਰਾਮ ਸੀਗੇ ਉੱਥੋਂ ਲੇਟ ਹੋ ਗਿਆ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਇੱਕੋ ਹੀ ਹੈ ਮੈਂ ਮੰਨ ਕੇ ਚੱਲਦਾ ਕਿ ਪਾਰਟੀ ਸਰਵੋੱਚ ਹੁੰਦੀ ਹੈ ਪਾਰਟੀ ਸਭ ਤੋਂ ਉੱਪਰ ਹੁੰਦੀ ਹੈ ਕਿਸੇ ਵੀ ਵਿਅਕਤੀ ਦਾ ਕੋਈ ਇੰਡੀਵਿਜੁਅਲ ਇੰਟਰਸਟ ਚਾਹੇ ਕੋਈ ਛੋਟਾ ਹੋਵੇ ਬਟਾ ਹੋਵੇ ਅਹੁਦੇਦਾਰ ਹੋਵੇ ਮਲੇ ਹੋਵੇ ਮੰਤਰੀ ਹੋਵੇ ਚਾਹੇ ਮੁੱਖ ਮੰਤਰੀ ਹੋਵੇ ਜਿੰਨਾ ਮਰਜੀ ਵੱਡਾ ਹੋਵੇ ਛੋਟਾ ਹੋਵੇ ਪਾਰਟੀ ਦਾ ਹਿੱਤ ਹੈ ਜਿਹੜਾ ਉਹ ਸਭ ਤੋਂ ਵੱਡਾ ਹੁੰਦਾ ਅਸੀਂ ਲੋਕ ਵੀ ਜੇ ਚਾਹੇ 2017 ਦੇ ਵਿੱਚ ਪਹਿਲੀ ਵਾਰੀ ਐਮਐਲਏ ਬਣੇ ਜਾਂ ਮਾਨ ਸਾਹਿਬ ਪਹਿਲੀ ਵਾਰੀ 14 ਦੇ ਵਿੱਚ ਐਮਪੀ ਬਣੇ ਬਾਈ ਦੇ ਵਿੱਚ ਆ ਕੇ ਮੁੱਖ ਮੰਤਰੀ ਬਣ ਗਿਆ ਅਸੀਂ ਲੋਕ ਦੁਬਾਰਾ ਐਮਐਲਏ ਬਣ ਗਏ ਮੰਤਰੀ ਬਣ ਗਏ ਉਹ ਐਸੀ ਕਰਕੇ ਬਣਦੇ ਸਾਥਿਓ ਮੇਰੇ ਵੀਰੋ ਕਿ ਅਰਮਿਤਧੀਆਂ ਜਿਹਦਾ ਫੜਾਇਆ ਹੈ ਝਾੜੂ ਹੱਥ ਦੇ ਵਿੱਚ ਫੜਿਆ ਹੋਇਆ ਸੀਗਾ ਹੱਥ ਦੇ ਵਿੱਚ ਫੜਿਆ ਹੋਇਆ ਸੀਗਾ ਤੇ 11792 ਲੋਕ ਜਿਹੜੇ ਉਹ ਝਾੜੂ ਫੜ ਕੇ ਅੱਜ ਵਿਧਾਨ ਸਭਾ ਦੀਆਂ ਕੌੜੀਆਂ ਨੇ ਜਿਹੜੇ ਉਹ ਚੜ ਚੁੱਕੇ ਤੇ ਪੰਜਾਬ ਦੀ ਸੇਵਾ ਜਿਹੜੀ ਉਹ ਕਰ ਰਹੇ ਨੇ ਸੋ ਐਸੀ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਕੋਈ ਇੰਡੀਵਿਜੂਅਲ ਵੱਡਾ ਨਾ ਕੋਈ ਨਿੱਜੀ ਤੌਰ ਤੇ ਕੋਈ ਇੱਕ ਵਿਅਕਤੀ ਵੱਡਾ ਨਹੀਂ ਹੁੰਦਾ ਪਾਰਟੀ ਸਰਵੋੱਚ ਹੁੰਦੀ ਹੈ ਜਿਵੇਂ ਜੀ ਆਰ ਅਰਵਿੰਦ ਕੇਜਰੀਵਾਲ ਦੇ ਜਿਨ੍ਹਾਂ ਝਾੜੂ ਜਿਹਦੇ ਹੱਥ ਦੇ ਵਿੱਚ ਉਹੀ ਪਾਰਟੀ ਦਾ ਉਮੀਦਵਾਰ ਹੈ ਤੇ ਉਸੇ ਨੂੰ ਜਿਤਾਉਂਦਾ ਜ਼ਿੰਮੇਵਾਰੀ ਆਪਣੀ ਸਾਰਿਆਂ ਦੀ ਹੈ ਸਾਰੇ ਵਰਕਰ ਸਾਥੀ ਸਾਰੇ ਵਲੰਟੀਅਰ ਸਾਥੀ ਮੇਰੀ ਸਾਰੇ ਘੁੱਤ ਬੰਨ ਕੇ ਬੇਨਤੀ ਹੈ ਕਿ ਅਰਵਿੰਦ ਕੇਜਰੀਵਾਲ ਜੀ ਦੇ ਦਿੱਤੇ ਹੋਏ ਇਸ ਝਾੜੂ ਨੂੰ ਆਪਾਂ ਸਾਰਿਆਂ ਨੇ ਤੱਕੜੇ ਹੋ ਕੇ ਆਪਾਂ ਲੜਾਈ ਲੜਨੀ ਹੈ ਔਰ ਬਠਿੰਡੇ ਦੀ ਸਫਾਈ ਦਾ ਕੰਮ ਜੋੜਾ ਉਹ ਝਾੜੂ ਦੇ ਜ਼ਰੀਏ ਉਹ 48 ਨੰਬਰ ਮੋੜ ਤੋਂ ਸ਼ੁਰੂ ਕਰਨਾ ਹੈ ਆਹੀ ਸੁਨੇਹਾ ਮੈਂ ਦੇਣੀ ਤੁਹਾਡੇ